ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਕਿਵੇਂ ਹੋ ਤੁਸੀਂ ਸਾਰੇ ਜਣੇ? ਉਮੀਦ ਹੈ ਕਿ ਸਾਰੇ ਜਣੇ ਠੀਕ ਹੋਵੋਗੇ ਤੇ ਵਧੀਆ ਹੋਵੋਗੇ ਤੁਸੀਂ। ਤੇ ਅੱਜ ਮੈਂ ਮੇਕਅਪ ਕ੍ਰੀਏਟ ਕਰਾਂਗੀ ਕਿ ਸਾਨੂੰ ਜਨਮ ਅਸ਼ਟਮੀ ਦੇ ਮੇਕਅਪ ਕਿਵੇਂ ਕਰਨਾ ਚਾਹੀਦਾ ਤੇ ਜਿਹੜੀਆਂ ਕੁੜੀਆਂ ਨੂੰ ਤਾਂ ਜਾਂ ਫਿਰ ਜਿਹੜੀਆਂ ਹਾਊਸ ਵਾਈਫ ਹੁੰਦੀਆਂ ਵਿਚਾਰੀਆਂ, ਘਰ ਦੇ ਵਿੱਚ ਹੀ ਸਾਰਾ ਦਿਨ ਘਰ ਕੰਮ ਕਰਦੀਆਂ ਰਹਿੰਦੀਆਂ ਤੇ ਉਹਨਾਂ ਨੂੰ ਮੇਕਅਪ ਕਰਨਾ ਨਹੀਂ ਆਉਂਦਾ। ਤੇ ਇਹ ਅੱਜ ਮੈਂ ਇਹ ਵੀਡੀਓ ਸਪੈਸ਼ਲ ਉਹਨਾਂ ਵਾਸਤੇ ਬਣਾਈ ਹੈ ਵਿਚਾਰੀਆਂ ਜਿਨ੍ਹਾਂ ਨੂੰ ਮੇਕਅਪ ਨਹੀਂ ਕਰਨਾ ਆਉਂਦਾ ਤੇ ਉਹ ਮੇਕਅਪ ਸਿੱਖ ਸਕਦੀਆਂ ਨਾ ਘਰ ਦੇ ਵਿੱਚ ਹੀ, ਕਿਉਂਕਿ ਉਹ ਵਿਚਾਰਾ ਸਾਰਾ ਦਿਨ ਕੰਮ ਕਰਦੇ ਰਹਿੰਦੇ, ਮੇਕਅਪ ਕਰਨ ਦਾ ਉਹਨਾਂ ਨੂੰ ਟਾਈਮ ਨਹੀਂ ਹੁੰਦਾ। ਤੇ ਇਸ ਕਰਕੇ ਮੈਂ ਛੇਤੀ ਛੇਤੀ ਮੇਕਅਪ ਦੱਸਾਂਗੀ ਕਿ ਮੇਕਅਪ ਤੁਸੀਂ ਦੋ ਮਿੰਟਾਂ ਦੇ ਵਿੱਚ ਘਰ ਦੇ ਵਿੱਚ ਹੀ ਕਰ ਸਕਦੇ ਹੋ ਤੇ ਉਹਦੇ ਵਿੱਚ ਕੋਈ ਔਖਾ ਕੰਮ ਨਹੀਂ ਹੈਗਾ। ਮੈਂ ਤੁਹਾਨੂੰ ਦੱਸਦੀ ਹਾਂ ਕੀ ਕੀਤਾ ਮੈਂ ਫੇਸ ਤੇ ਜਦੋਂ ਮੈਂ ਮੇਕਅਪ ਕੀਤਾ। ਕੁਛ ਨਹੀਂ ਕੀਤਾ, ਫੇਸ ਨੂੰ ਵਾਸ਼ ਕੀਤਾ। ਵਾਸ਼ ਕਰਨ ਤੋਂ ਬਾਅਦ ਮੈਂ ਐਲੋਵੇਰਾ ਜੈਲ ਲਈ, ਐਲੋਵੇਰਾ ਜੈਲ ਨੂੰ ਡੋਟ ਡੋਟ ਕਰਕੇ ਲਗਾਇਆ ਤੇ ਫਿਰ ਮੈਂ ਬਲੈਂਡ ਕਰ ਦਿੱਤਾ ਉਹਨੂੰ ਹੱਥਾਂ ਦੇ ਨਾਲ ਹੀ। ਤੇ ਫਿਰ ਇੱਥੇ ਮੈਂ ਉਸ ਤੋਂ ਬਾਅਦ ਫਿਰ ਮੈਂ ਕੰਸੀਲਰ ਲਿਆ, ਐਚ ਡੀ ਦਾ ਕੰਸੀਲਰ ਆ, ਤੇ ਉਹਨੂੰ ਮੈਂ ਲਿਆ ਤੇ ਉਹਨੂੰ ਆਪਣੇ ਡੋਟ ਡੋਟ ਕਰਕੇ ਫੇਸ ਤੇ ਲਗਾਇਆ। ਫਿਰ ਮੈਂ ਬਿਊਟੀ ਬਲੈਂਡਰ ਦੇ ਨਾਲ ਉਹਨੂੰ ਬਲੈਂਡ ਕਰ ਦਿੱਤਾ। ਸਿੰਪਲ ਤਰੀਕੇ ਨਾਲ ਮੈਂ ਮੇਕਅਪ ਕੀਤਾ ਤੇ ਨਾ ਇਹਦੇ ਵਿੱਚ ਕੋਈ ਔਖਾ ਹੀ ਤੇ ਨਾ ਮੈਂ ਫਾਊਂਡੇਸ਼ਨ ਯੂਜ਼ ਕੀਤੀ ਹੈ, ਕਿਉਂਕਿ ਅਸੀਂ ਜਨਮ ਅਸ਼ਟਮੀ ਦੇ ਮੇਕਅਪ ਕਰਨਾ ਤੇ ਸਾਰਾ ਦਿਨ ਅਸੀਂ ਸਾਰਾ ਫੁੱਲ ਡੇ ਰੱਖਣਾ ਹੁੰਦਾ ਮੇਕਅਪ ਨਾ, ਤੇ ਇਸ ਕਰਕੇ ਮੈਂ ਕੰਸੀਲਰ ਅਪਲਾਈ ਕੀਤਾ ਹੈ। ਤੇ ਤੁਹਾਡੀ ਕਾਫੀ ਜਿਹੜਾ ਕੰਸੀਲਰ ਹੈਗਾ ਕਾਫੀ ਕਵਰੇਜ ਕਰ ਦਿੰਦਾ, ਤੁਹਾਡੇ ਫੇਸ ਦੇ ਦਾਗ ਧੱਬੇ ਸਾਰਾ ਉਹ ਕਵਰ ਕਰ ਦਊਗਾ, ਠੀਕ ਹੈ? ਜਿੰਨੇ ਵੀ ਤੁਹਾਡੇ ਹੋਏ ਤੇ ਬਲੈਮਿਸ਼ ਹੋਈ, ਉਹ ਸਾਰਾ ਕਵਰ ਕਰ ਦਊਗਾ। ਤੇ ਤੁਸੀਂ ਜਿਹੜੀ ਆ ਟਿਕ ਟਿਕ ਹੁੰਦੀ, ਇਹਦੇ ਤੇ ਧਿਆਨ ਨਹੀਂ ਦੇਣਾ, ਕਿਉਂਕਿ ਸਾਡੇ ਇੱਧਰ ਕੰਮ ਲੱਗਾ ਮਿਸਤਰੀਆਂ ਦਾ ਤੇ ਉਹ ਇੱਟਾਂ ਵਗੈਰਾ ਘਰ ਬਣਾਉਂਦੇ ਤੇ ਉਹ ਤੋੜਨ ਦੇ ਆ, ਠੀਕ ਆ? ਤੇ ਮੇਰੇ ਤੋਂ ਕੋਈ ਆਪਸ਼ਨ ਨਹੀਂ ਸੀਗਾ, ਕਿਉਂਕਿ ਮੈਂ ਅੰਦਰ ਵਿੱਚ ਹੀ ਬਣਾ ਕੇ ਬਣਾਉਂਦਾ ਹੀ ਅੰਦਰ ਵਿੱਚ ਜਾ ਕੇ ਤੇ ਪਰ ਫਿਰ ਵੀ ਆਵਾਜ਼ ਸਾਨੂੰ ਸੁਣਾਈ ਦਊਗੀ ਕਿਉਂਕਿ ਛੱਤ ਤੇ ਲੱਗੇ ਆ। ਤੇ ਫਿਰ ਮੈਂ ਕੀ ਕੀਤਾ? ਬਲੂ ਆਈ ਸ਼ੈਡੋ ਲਿਆ, ਆਈ ਸ਼ੈਡੋ ਨੂੰ ਚੰਗੀ ਤਰ੍ਹਾਂ ਨਾਲ ਬਰੱਸ਼ ਦੇ ਨਾਲ ਬਲੈਂਡ ਕੀਤਾ। ਫਿਰ ਮੈਂ ਗਲਿਟਰ ਆਈ ਆਈ ਲਗਾਇਆ, ਗਲਿਟਰ ਲਗਾਤਾ ਆਈ ਆਪਣੀ ਆਈਜ਼ ਦੇ ਉੱਪਰ ਤੇ ਇਨਰ ਕੋਰਨਰ ਤੇ ਮੈਂ ਥੋੜ੍ਹਾ ਗ੍ਰੀਨ ਗ੍ਰੀਨਿਸ਼ ਜਿਹਾ ਕਲਰ ਲਿਆ ਤੇ ਉਸ ਤੋਂ ਬਾਅਦ ਫਿਰ ਮੈਂ ਕਾਜਲ ਲਿਆ। ਜਿਹੜਾ ਮੈਂ ਤੁਹਾਨੂੰ ਮੇਕਅਪ ਦਿਖਾ ਰਹੀ ਹਾਂ, ਦੱਸ ਰਹੀ ਹਾਂ ਜਿੱਦਾਂ ਮੈਂ ਕੀਤਾ, ਕਿ ਇਹ ਬਹੁਤ ਹੀ ਘੱਟ ਪ੍ਰਾਈਸ ਦੀ ਤੁਹਾਨੂੰ ਪੰਜਾਹ ਦੇ ਅੰਦਰ ਅੰਦਰ ਹੀ ਤਕਰੀਬਨ ਇਹ ਜਿਹੜਾ ਸਾਰਾ ਮੇਕਅਪ ਹੋ ਜਾਊਗਾ, ਠੀਕ ਆ? ਤੁਹਾਨੂੰ ਬਹੁਤੇ ਪ੍ਰੋਡਕਟ ਮਹਿੰਗੇ ਲੈਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਸਿੰਪਲ ਤਰੀਕੇ ਨਾਲ ਤੁਸੀਂ ਘਰ ਦੇ ਵਿੱਚ ਹੀ ਮੇਕਅਪ ਕਰ ਦਿੰਦੇ। ਤੁਹਾਨੂੰ ਮੈਂ ਸਟੈਪ ਬਾਏ ਸਟੈਪ ਮੇਕਅਪ ਦੱਸ ਦਿੱਤਾ ਤੁਹਾਨੂੰ ਕਿੱਦਾਂ ਕਰਨਾ, ਠੀਕ ਆ? ਤੇ ਇਹ ਜਿਹੜੀ ਮੈਂ ਬਲਸ਼ਰ ਲਿਆ, ਇਹ ਦਸ ਰੁਪਏ ਦੀ ਬਲਸ਼ਰ ਲਿਪਸਟਿਕ ਆ ਤੇ ਉਹਨੂੰ ਮੈਂ ਦੇਖੋ ਤੁਸੀਂ ਕਿੰਨੇ ਬਲਸ਼ਰ ਦੇ ਤਰ੍ਹਾਂ ਯੂਜ਼ ਕਰ ਲਿਆ ਤੇ ਉਹਨੂੰ ਫਿਰ ਮੈਂ ਬਲੈਂਡ ਕਰ ਦਿੱਤਾ ਬਰੱਸ਼ ਦੇ ਨਾਲ। ਫਿਰ ਮੈਂ ਹਾਈਲਾਈਟਰ ਲਿਆ, ਹਾਈਲਾਈਟਰ ਨੂੰ ਬਲੈਂਡ ਕਰ ਦਿੱਤਾ ਚੰਗੀ ਤਰ੍ਹਾਂ ਬਰੱਸ਼ ਦੇ ਨਾਲ ਹੀ। ਤੇ ਉਸ ਤੋਂ ਬਾਅਦ ਜਿਹੜੀ ਦਸ ਰੁਪਏ ਦੀ ਆਊਟਲਾਈਨ ਮਿਲ ਜਾਂਦੀ ਨਾ ਕਿਤੋਂ ਵੀ ਮਾਰਕੀਟ, ਲੋਕਲ ਮਾਰਕੀਟ ਤੋਂ, ਉਹ ਮੈਂ ਲਈ ਤੇ ਉਹਨੂੰ ਫਿਰ ਮੈਂ ਚੰਗੀ ਤਰ੍ਹਾਂ ਆਪਣੇ ਲਿਪਸ ਨੂੰ ਸ਼ੇਪ ਦਿੱਤੀ। ਉਸ ਤੋਂ ਬਾਅਦ ਫਿਰ ਮੈਂ ਰੈੱਡ ਲਿਪਸਟਿਕ ਲਈ। ਮੈਟ ਲਿਪਸਟਿਕ ਲਗਾ ਸਕਦੇ ਤਾਂ ਬੈਟਰ ਆ, ਜੇਕਰ ਤੁਹਾਡੇ ਕੋਲ ਕਰੀਮੀ ਲਿਪਸਟਿਕ ਉਹ ਵੀ ਯੂਜ਼ ਕਰਦੇ ਆ। ਸਾਰਾ ਮੇਕਅਪ ਕਰਨ ਤੋਂ ਬਾਅਦ ਫਿਰ ਮੈਂ ਮੇਕਅਪ ਸਪਰੇਅ ਆਪਣੇ ਫੇਸ ਦੇ ਉੱਪਰ ਮਾਰੀ ਸੀਗੀ, ਬਟ ਸਕਿਪ ਹੋ ਗਈ, ਕੋਈ ਗੱਲ ਨਹੀਂ, ਤੁਸੀਂ ਮਾਰ ਲੈਣਾ, ਠੀਕ ਆ? ਤੇ ਉਸ ਤੋਂ ਬਾਅਦ ਮੇਰੀ ਜਿਹੜੀ ਸਾਰੀ ਸਾਰੀ ਹੈਗੀ ਮੇਕਅਪ ਦੀ ਲੁੱਕ, ਇਹ ਮੇਕਅਪ ਲੁੱਕ ਆ। ਦੇਖੋ ਕਿੰਨਾ ਸਮੂਥ ਤੇ ਕਿੰਨਾ ਵਧੀਆ ਮੇਕਅਪ ਹੋਇਆ, ਕਿੰਨਾ ਫੇਸ ਮੇਰਾ ਸ਼ਾਈਨ ਕਰ ਰਿਹਾ। ਤੇ ਤੁਸੀਂ ਵੀ ਇਸ ਤਰੀਕੇ ਨਾਲ ਮੇਕਅਪ ਕਰੋਗੇ, ਤੁਹਾਡਾ ਫੇਸ ਵੀ ਬਿਲਕੁਲ ਸ਼ਾਈਨ ਕਰੇਗਾ ਤੇ ਚਾਂਦ ਦੀ ਤਰ੍ਹਾਂ ਤੁਸੀਂ ਚਮਕੋਗੇ। ਤੇ ਤੁਹਾਨੂੰ ਵੀਡੀਓ ਚੰਗੀ ਲੱਗੀ।